PB Today channel ਤੇ ਤੁਹਾਡਾ ਸਵਾਗਤ ਹੈ। Phillaur ਪੁਲਿਸ ਨੇ ਦੋ ਨੌਜਵਾਨਾਂ ਨੂੰ 10 ਗ੍ਰਾਮ ਹੈਰੋਇਨ, ਇੱਕ ਪਿਸਤੌਲ ਅਤੇ ਜ਼ਿੰਦਾ ਕਾਰਤੂਸਾਂ ਸਮੇਤ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਇਸ ਸਬੰਧੀ ਜਾਣਕਾਰੀ ਦਿੰਦਿਆਂ ਅਮਨ ਸੈਣੀ ਐਸਐਚਓ Phillaur ਨੇ ਦੱਸਿਆ ਕਿ ਪੁਲਿਸ ਪਾਰਟੀ ਵੱਲੋਂ ਤੇਹਿੰਗ ਰੋਡ ਤੇ ਗਸ਼ਤ ਕੀਤੀ ਜਾ ਰਹੀ ਸੀ ਕਿ ਸ਼ੱਕ ਦੇ ਤੌਰ ਤੇ ਇੱਕ ਬਿਨਾਂ ਨੰਬਰੀ ਮੋਟਰਸਾਈਕਲ ਸਵਾਰ ਦੋ ਨੌਜਵਾਨਾਂ ਨੂੰ ਰੋਕ ਕੇ ਚੈੱਕ ਕੀਤਾ ਗਿਆ, ਜਿਨ੍ਹਾਂ ਪਾਸੋਂ 10 ਗ੍ਰਾਮ ਹੈਰੋਇਨ, ਇੱਕ ਪਿਸਤੌਲ ਅਤੇ ਤਿੰਨ ਜਿੰਦਾ ਕਾਰਤੂਸ ਬਰਾਮਦ ਕੀਤੇ ਗਏ। ਕਾਬੂ ਕੀਤੇ ਨੌਜਵਾਨਾਂ ਖਿਲਾਫ ਐਨਡੀਪੀਐਸ ਐਕਟ ਅਤੇ ਅਸਲਾ ਐਕਟ ਦੀਆਂ ਧਾਰਾਵਾਂ ਤਹਿਤ ਮਾਮਲਾ ਦਰਜ ਕਰਕੇ ਉਨ੍ਹਾਂ ਦਾ ਪੁਲਿਸ ਰਿਮਾਂਡ ਲਿਆ ਜਾ ਰਿਹਾ ਹੈ, ਤਾਂ ਜੋ ਉਨ੍ਹਾਂ ਤੋਂ ਪੁੱਛਗਿੱਛ ਕੀਤੀ ਜਾ ਸਕੇ ਕਿ ਇਹ ਅਸਲਾ ਅਤੇ ਹੈਰੋਇਨ ਉਹ ਕਿੱਥੋਂ ਲੈ ਕੇ ਆਏ ਸਨ ਅਤੇ ਇਸ ਦੀ ਕਿੱਥੇ ਵਰਤੋਂ ਕੀਤੀ ਜਾਣੀ ਸੀ। ਤੁਸੀਂ ਦੇਖ ਰਹੇ ਹੋ ਬੱਗਾ ਸੇਲਕੀਆਣਾ ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਐਸਐਚਓ ਸਾਹਿਬ, ਦੋ ਵਿਅਕਤੀ ਫੜੇ ਆ, ਕਾਹਦੇ ਮੁਕੱਦਮੇ 'ਚ ਫੜੇ, ਕੀ ਬਰਾਮਦੀ ਇਹਨਾਂ ਤੋਂ?
ਸਾਡੇ ਕੋਲ ਇਨਫੋਰਮੇਸ਼ਨ ਆਈ ਸੀਗੀ ਕਿ ਸੁਸਪੈਕਟਡ ਲੋਕ ਘੁੰਮ ਰਹੇ ਹੈ, ਜੋ ਸੁਸਪੀਸ਼ੀਅਸ ਸੀਗੇ, ਜਿਨ੍ਹਾਂ ਕੋਲ ਵੈਪਨ ਦੀ ਸਾਨੂੰ ਇਨਫੋਰਮੇਸ਼ਨ ਆਈ ਸੀ ਤੇ Phillaur ਏਰੀਆ ਦੇ ਵਿੱਚ ਐਕਟੀਵੇਟ ਹੈ। ਉਹਦੇ ਵਿੱਚ ਸਾਡੇ ਵੱਲੋਂ ਰਾਉਂਡ ਅਪ ਕੀਤਾ ਗਿਆ ਹੈ। ਇੱਕ ਤੇ ਪ੍ਰਿੰਸ, ਪਲਸਰ ਦੇ ਉੱਤੇ ਦੋ ਵਿਅਕਤੀ ਸੀ, ਇੱਕ ਉਹਦੇ ਚੋਂ ਪ੍ਰਿੰਸ ਸਨ ਆਫ ਸੁਰਜੀਤ ਸਿੰਘ ਹੈ ਤੇ ਜਿਹੜਾ ਗੜ੍ਹਾ ਦਾ ਰਹਿਣ ਵਾਲਾ ਹੈ, ਤੇ ਦੂਸਰੇ ਦਾ ਨਾਮ ਵਰਿੰਦਰ ਪ੍ਰਕਾਸ਼ ਸਨ ਆਫ ਜੋਗਿੰਦਰ ਸਿੰਘ, ਉਹ ਵੀ ਗੜ੍ਹਾ ਦਾ ਰਹਿਣ ਵਾਲਾ, ਜਿਹਨੂੰ ਨੰਨੂ ਨੰਨੂ ਕਹਿੰਦੇ ਆ।
ਠੀਕ ਹੈ ਜੀ।
ਦੋਨਾਂ ਨੂੰ ਰਾਉਂਡ ਅਪ ਕੀਤਾ ਗਿਆ। ਰਾਉਂਡ ਅਪ ਦੌਰਾਨ ਹੀ ਇਹ ਜਿਹੜੇ ਮੋਟਰਸਾਈਕਲ ਤੇ ਇਹਨਾਂ ਨੂੰ ਰਾਉਂਡ ਅਪ ਕੀਤਾ ਗਿਆ, ਉਹਦੇ ਉਸ ਟਾਈਮ ਤੇ ਹੀ ਇਸ ਜਿਹੜਾ ਪ੍ਰਿੰਸ ਹੈਗਾ, ਇਹਦੇ ਕੋਲ ਇੱਕ ਵੈਪਨ ਰਿਕਵਰ ਹੋਇਆ ਤੇ ਤਿੰਨ ਲਾਈਵ ਕਾਰਟ੍ਰਿਜਸ ਰਿਕਵਰ ਹੋਏ।
ਠੀਕ ਹੈ।
ਇਹ ਦੇਸੀ ਪਿਸਟਲ ਹੈ, 7.65 ਦੇ ਇਹਦੇ ਵਿੱਚ ਬੋਰ ਸੀਗੇ।
ਠੀਕ ਹੈ।
ਤਿੰਨ ਜਿੰਦਾ ਰੌਂਦ ਸੀਗੇ।
ਓਕੇ।
ਉਸ ਤੋਂ ਇਲਾਵਾ ਜਿਹੜਾ ਨੰਨੂ ਸੀਗਾ, ਇਹ ਡਰੱਗਸ ਦੇ ਨਾਲ ਵੀ ਜੁੜਿਆ ਹੋਇਆ ਸੀ। ਇਹਦੇ ਕੋਲੋਂ 10 ਗ੍ਰਾਮ ਹੈਰੋਇਨ ਰਿਕਵਰ ਹੋਈ।
ਓਕੇ, ਕੀ ਇਹਨਾਂ ਦਾ ਬੈਕਗ੍ਰਾਉਂਡ ਹੈ ਪੁਰਾਣਾ?
ਬੈਕਗ੍ਰਾਉਂਡ ਕੋਈ ਵੀ ਇਹਨਾਂ ਦਾ ਇਹ ਨਹੀਂ ਆਇਆ ਹਜੇ ਤੱਕ। ਬੈਕਗ੍ਰਾਉਂਡ ਦੇ ਵਿੱਚ ਹਜੇ ਤੇ ਚੈੱਕ ਕੀਤਾ ਜਾ ਰਿਹਾ, ਹਜੇ ਤੇ ਸਾਡੇ ਵੱਲੋਂ ਐਫਆਈਆਰ ਰਜਿਸਟਰਡ ਕੀਤੀ ਗਈ ਹੈ।
ਤੇ ਮੋਟਰਸਾਈਕਲ ਤੋਂ ਇਲਾਵਾ ਹੋਰ ਵੀ ਕੋਈ ਵਹੀਕਲ?
ਨਹੀਂ ਨਹੀਂ, ਵਹੀਕਲ ਮੋਟਰਸਾਈਕਲ ਰਿਕਵਰ ਹੋਇਆ ਤੇ ਜੋ ਮੈਂ ਤੁਹਾਨੂੰ ਦੱਸਿਆ ਬਰਾਮਦਗੀ ਇਹ ਹੋਈ ਹੈ।
ਇਹ ਜਿਹੜਾ ਮੁੰਡੇ ਨੌਜਵਾਨ ਕਿੱਥੇ ਦੇ ਰਹਿਣ ਵਾਲੇ ਆ ਇਹ?
ਗੜ੍ਹਾ ਦੇ ਰਹਿਣ ਵਾਲੇ ਆ, ਲੋਕਲ Phillaur ਦੇ ਰਹਿਣ ਵਾਲੇ ਆ ਦੋਨੋਂ। ਤੇ ਅੱਜ ਇਹਨਾਂ ਦਾ ਅਸੀਂ ਪੁਲਿਸ ਰਿਮਾਂਡ ਹਾਸਲ ਕੀਤਾ 2 ਦਿਨ ਦਾ।
ਅੱਛਾ।
ਫਰਦਰ ਜੋ ਵੀ ਇਨਵੈਸਟੀਗੇਸ਼ਨ ਚ ਆਏਗਾ, ਉਹ ਸ਼ੇਅਰ ਕੀਤਾ।
ਤੁਸੀਂ ਪੁੱਛਗਿੱਛ ਦੌਰਾਨ ਇਹ ਤੋਂ ਕਿੱਥੋਂ ਦਾ ਇਹ ਲਿਆਂਦਾ, ਕਿੱਥੋਂ ਕਿੰਨੇ ਦਾ ਲਿਆਂਦਾ, ਕੀ ਇਹ ਪਤਾ ਪੁੱਛਗਿੱਛ ਹੋਈ ਇਹਦੇ ਨਾਲ?
ਹਾਂਜੀ ਹਾਂਜੀ, ਜੋ ਪ੍ਰੀਲਿਮਿਨਰੀ ਪੁੱਛਗਿੱਛ ਹੋਈ ਸੀ, ਉਹਦੇ ਵਿੱਚ ਇਹਨੇ ਸਾਨੂੰ ਇਹੀ ਦੱਸਿਆ ਕਿ ਵੀ ਇਹ ਜਿਹੜਾ ਵੈਪਨ ਸੀਗਾ, ਇਹਨੇ ਬਿਹਾਰ ਦਰਭੰਗਾ ਤੋਂ ਲਿਆਂਦਾ ਹੈ।
ਓਕੇ।
ਤੇ ਉਹਦੇ ਵਿੱਚ ਇਹ 40-50,000 ਦਾ ਦੱਸ ਰਿਹਾ। ਬਾਕੀ ਫਰਦਰ ਹਜੇ ਜਦੋਂ ਅਸੀਂ ਰਿਮਾਂਡ ਲਿਆ ਤੇ ਉਸ ਤੋਂ ਬਾਅਦ ਹੀ ਅਸੀਂ ਫਰਦਰ ਕਨਫਰਮੇਸ਼ਨ ਦੇ ਸਕਦੇ
ਹਾਂ। ਸਾਰੇ Phillaur ਦੇ ਰਹਿਣ ਵਾਲੇ ਆ?
ਹਾਂ। ਹਾਂਜੀ, ਦੋ ਬੰਦੇ ਆ, ਦੋਨੋਂ Phillaur ਦੇ।
ਕਿੰਨਾ ਰਿਮਾਂਡ ਮਿਲਿਆ?
ਇਹਨਾਂ ਦਾ 2 ਦਿਨ ਦਾ ਰਿਮਾਂਡ।
2 ਦਿਨ ਦਾ ਰਿਮਾਂਡ ਆ। ਕੀ ਹੋਰ ਵੀ ਇਹਨਾਂ ਦੇ ਨਾਲ ਕੋਈ ਸ਼ਾਮਲ ਆ ਕੋਈ ਪੁੱਛਗਿੱਛ 'ਚ?
ਨਹੀਂ ਨਹੀਂ, ਅਸੀਂ ਤਾਂ ਸਿਰਫ ਇੱਕ ਨਾਕਾਬੰਦੀ ਕੀਤੀ ਹੋਈ ਸੀ, ਉਹਦੇ ਵਿੱਚ ਇਹਨਾਂ ਨੂੰ ਰਾਉਂਡ ਅਪ ਕਰ ਲਿਆ ਗਿਆ।
ਠੀਕ ਹੈ।
ਫਰਦਰ ਡਿਊਰਿੰਗ ਇਨਵੈਸਟੀਗੇਸ਼ਨ 'ਚ ਹੀ ਪਤਾ ਲੱਗੇਗਾ।